ਹਾਂਜੀ ਸਸਸੀ ਗਾਜੀ ਸਾਰਿਆਂ ਨੂੰ ਅੱਜ ਪਹਿਲੀ ਵਾਰ ਲਾਈਵ ਦੇ ਵਿੱਚ ਆਪਾਂ ਲਾਈਵ ਹੋਣ ਲੱਗੇ ਆ ਤੇ ਤੁਹਾਨੂੰ ਆ ਸ਼ਕਸ਼ੀਤ ਦਿਖਾ ਦਈਏ ਮਾਂ ਸ਼ਕਸ਼ੀਤ ਜੀ ਦੀ ਤੇ ਧਿਆਨ ਨਾਲ ਦੇਖ ਲੋ ਸ਼ਕਸ਼ੀਤ ਜਿਹੜੀ ਆ ਇਹ ਆਪਣੇ ਆਪ ਨੂੰ ਉਹ ਹੈਂਡਸਮ ਮੁੰਡਾ ਸਮਝਦਾ ਵੀ ਇਸ ਤੋਂ ਬਾਅਦ ਤਾਂ ਲੁਧਿਆਣੇ 'ਚ ਸੋਹਣੇ ਮੁੰਡੇ ਜੰਮਣੇ ਹੀ ਬੰਦ ਹੋ ਗਏ ਜਿਵੇਂ ਤੇ ਲੋਕਾਂ ਨੂੰ ਇਹ ਫੁੱਦੂ ਦੱਸਦਾ ਸਾਡੇ ਵਰਗਿਆਂ ਨੂੰ ਮੋਟਾ ਠੀਕ ਆ ਜਾਪਾਨੀ ਮੇਰੇ ਭਰਾ ਨੂੰ ਦੱਸਦਾ ਮੈਨੂੰ ਕੱਚੂ ਦੱਸਦਾ ਤੇ ਆਪਣੀ ਜਿਹੜੀ ਆ ਬਾਂਦਰ ਵਰਗੀ ਸ਼ਕਲ ਲੈ ਕੇ ਆਈ ਬ్రో ਉੱਪਰੋਂ ਕਟਾ ਕੇ ਤੇ ਖਾ ਕੇ ਕੈਪਸੂਲ ਭੌਂਕੜਾ ਆਂਦਾ ਵਾ ਠੀਕ ਆ ਕਿ ਨਹੀਂ ਤੈਨੂੰ ਸਾਡਾ ਭੌਂਕੜਾ ਦਿਖਦਾ ਵਾ ਅਸੀਂ ਬੋਲਦੇ ਆ ਅਸੀਂ ਕਿਸੇ ਨਾਲ ਸੱਚ ਖੜੇ ਆ ਤੇ ਤਾਂ ਬੋਲਦੇ ਆ ਠੀਕ ਆ ਕਿ ਨਹੀਂ ਤੇਰੇ ਵਾਂਗੂ ਨਹੀਂ ਕਿਸੇ ਦੇ ਪਿੱਛੇ ਕੁੜੀਆਂ ਪਾ ਦੇਣੀਆਂ ਐਵੇਂ ਭੋਂਕੀ ਜਾਣਾ ਉਹਨਾਂ ਦੇ ਨਾਲ ਲਾਲ ਲਾ ਕੇ ਕਿਸੇ ਦੇ ਮਗਰ ਪਿਆਮ ਮਗਰ ਪਿਆ ਰਹਿਣਾ ਵਾ ਠੀਕ ਆ ਕਿ ਨਹੀਂ ਅੱਜ ਵੀ ਭਰਾ ਨਾਲ ਖੜੇ ਆ ਕੱਲ ਵੀ ਖੜਾਂਗੇ ਸਾਰੀ ਉਮਰ ਖੜਦਾ ਹੀ ਰਵਾਂਗੇ ਸਾਡੇ ਲਈ ਤਾਂ ਉਹ ਮੇਰੇ ਤਾਂ ਹੁਣ ਪਿਓ ਦੇ ਪਿਓ ਤੋਂ ਵੀ ਉੱਪਰ ਆ ਇਸ ਟਾਈਮ ਉਹ ਕਿਉਂਕਿ ਆਪਣੇ ਡੈਡੀ ਹੈ ਨਹੀਂ ਸਾਰਿਆਂ ਨੂੰ ਹੀ ਪਤਾ ਵਾ ਤੇ ਜਿਹੜਾ ਇਹ ਉਹਨੂੰ ਰੋ ਟਾਰਗੇਟ ਕਰਦਾ ਸੀਗਾ ਕਦੇ ਕੋਈ ਗੱਲ ਕਹਿ ਕੇ ਮੈਨੂੰ ਇੱਥੋਂ ਮਾਲ ਦਵਾ ਨਹੀਂ ਤਾਂ ਮੈਂ ਤੈਨੂੰ ਐ ਕਰ ਦੂੰ ਉਹ ਕਰ ਦੂੰ ਮਤਨੂ ਗਰੁੱਪ ਚ ਵੜਿਆ ਤੈਨੂੰ ਆ ਕੀਤਾ ਵਾ ਠੀਕ ਆ ਕਿ ਨਹੀਂ ਜਿਹੜੀਆਂ ਤੂੰ ਹੱਦਾ ਪਾਰ ਕਰਨੀਆਂ ਸੀ ਕਰਤੀਆਂ ਸਾਰੀਆਂ ਜਿਹੜੀ ਮੇਰੀ ਵੀਡੀਓ ਪਾਉਣੀ ਸੀ ਤੂੰ ਉਹ ਵੀ ਪਾਤੀ ਠੀਕ ਆ ਕਿ ਨਹੀਂ ਤੂੰ ਪਹਿਲਾਂ ਕਹਿਣਾ ਵਾ ਵੀ ਇਨਵੈਸਟੀਗੇਸ਼ਨ ਪੂਰੀ ਕਰਿਆ ਕਰੋ ਫਿਰ ਕੋਈ ਗੱਲ ਕਰਿਆ ਕਰੋ ਅਸੀਂ ਤੇਰੇ ਵਾਂਗੂ ਤਾਂ ਨਹੀਂ ਵੀਡੀਓ ਬਣਾ ਬਣਾਓ ਅੱਗੇ ਨੈੱਟ ਤੇ ਪਾਉਂਦੇ ਠੀਕ ਆ ਕਿ ਨਹੀਂ ਜੋ ਅਸੀਂ ਲਾਈਵ ਆ ਉਹੀ ਪਾਉਨੇ ਸਾਰਿਆਂ ਨੂੰ ਪਤਾ ਵਿਧ ਪ੍ਰੂਖ ਪਾਉਨੇ ਆ ਤੂੰ ਭੋਂਕਣ ਲੱਗ ਜਾਨਾ ਜਦੋਂ ਦੇਖੋ ਮੂੰਹ ਚੱਕ ਕੇ ਵੀ ਆ ਕਰ ਦੂੰ ਉਹ ਕਰ ਦੂੰ ਤੂੰ ਜਿਹੜਾ ਕੁਝ ਕਰਨਾ ਕਰ ਲਈ ਸਾਡੀ ਦੁਕਾਨ ਤੇ ਮੁੰਡੇ ਨੇ ਇੱਕ ਵਾਰ ਰੀਲ ਪਾਈਏ ਤੂੰ ਜਦੀ ਗੱਡੀ ਬੂਥਾ ਚੱਕ ਕੇ ਪੰਜ ਮੁੰਡੇ ਨਾਲ ਲੈ ਕੇ ਆ ਗਏ ਆ ਆ ਮੈਂ ਪੋਣਾ ਲਾਈਵ ਹੋ ਕੇ ਵੀਡੀਓ ਦਰਾਹੀ ਘੁੰਮਦਾ ਹੁਣ ਨਾ ਠੀਕ ਹੈ ਕਿ ਨੰਬਰ ਮੇਰਾ ਨੋਟ ਕਰ ਲੈ 83740366 8000083893 ਜਦੋਂ ਮਰਜ਼ੀ ਲਾ ਲਈ ਜਿੱਥੇ ਮਰਜ਼ੀ ਮਿਲਨੀ ਠੀਕ ਹੈ ਕਿ ਨਹੀਂ ਨਾ ਡਰਦੇ ਆ ਨਾ ਕਦੇ ਡਰਾਂਗੇ ਤੇ ਉਤੋਂ ਤੇਰੀ ਭੈੜੀ ਬੁੱਤੀ ਐਵੇਂ ਦੀ ਆ ਤੂੰ ਸਾਲਿਆ ਬੋਲਦਾ ਕੀ ਓਏ ਕਦੇ ਉਹਨੂੰ ਕਦੇ ਮੈਨੂੰ ਤੂੰ ਜਿੱਥੇ ਮਰਜ਼ੀ ਮਿਲਨੀ ਆ ਮੈਂ ਪਾਉਣਾ ਵੀਡੀਓ ਹਣੀ ਨੇ ਮੈਨੂੰ ਮਨਾ ਕੀਤਾ ਵੀਡੀਓ ਪਾਉਣ ਤੋਂ ਪਰ ਨਹੀਂ ਮੈਂ ਨਹੀਂ ਘਪਰਾਉਂਦਾ ਜਿੱਥੇ ਮਰਜ਼ੀ ਮਿਲਨੀ ਨੰਬਰ ਵੀ ਤੈਨੂੰ ਦੇ ਤੇ ਜਦੋਂ ਮਰਜ਼ੀ ਫੋਨ ਮਾਰ ਲਈ ਇੱਥੇ ਹੀ ਫਿਰਦੇ ਹੋਵਾਂਗੇ ਨਾਲ ਲੁਧਿਆਣੇ ਆਣ ਲੁਧਿਆਣੇ ਵੀ ਆ ਜਾਾਂਗੇ ਟੈਨਸ਼ਨ ਨਾਲ ਨਹੀਂ ਵੀ ਐ ਉਹ ਕਰਦਾਂਗੇ ਉਹ ਕਰਦਾਂਗੇ ਤੂੰ ਜਿੰਵੇਂ ਕਰਨਾ ਕਰ ਲਈ ਯਾਰ ਹੁਣ ਸਮਝੇ ਗੱਲ ਕਹ ਨਹੀਂ ਅਸੀਂ ਮੋਟੇ ਆ ਦਾੜੀ ਨਹੀਂ ਮੁੱਛ ਨਹੀਂ ਤੂੰ ਜਿਵੇਂ ਦੇ ਐਵੇਂ ਦੀ ਰਹਿਾਂਗੇ ਪਰ ਤੇਰੇ ਵਾਂਗੂ ਤਾਂ ਨਹੀਂ ਪੰਜ ਪੰਜ ਭੈਣਾਂ ਚ ਕੁੜੀਆਂ ਰੱਖੀਆਂ ਹੋਈਆਂ ਨੇ ਕਿਸੇ ਦੀ ਵੀਡੀਓ ਬਣਾਉਣ ਲਈ ਫਿਰ ਉਹਨੂੰ ਟਾਰਗੇਟ ਕਰਦਾ ਪੈਸੇ ਖਾਨਾ ਦੱਲਾ ਦਾ ਤੂੰ ਇੱਕ ਨੰਬਰ ਦਾ ਸਾਰੀਆਂ ਗੱਲਾਂ ਪਤਾ ਨੇ ਵਿੱਦ ਪ੍ਰੂਫ ਪਤਾ ਨੇ ਜੇ ਤੂੰ ਕਹਿੰਨਾ ਉਹ ਵੀ ਲਾਈਵ ਹੋ ਕੇ ਸ਼ੋਅ ਕਰ ਦਿੰਦਾ ਮੈਂ ਬਹੁਤ ਚੀਜ਼ਾਂ ਚੁੱਪ ਕੀਤੀਆਂ ਆਈਆਂ ਨੇ ਚੁੱਪ ਰਹਿਣ ਦੇ ਜੇ ਸ਼ੋਅ ਕਰਾਣੀਆਂ ਤੂੰ ਉਹ ਵੀ ਦੱਸ ਦੇ ਜੇ ਤੇਰੇ ਕੋਲ ਬਹੁਤ ਗੱਲਾਂ ਪਤਾ ਤੇ ਪੁੱਤ ਸਾਡੇ ਕੋਲ ਵੀ ਬਹੁਤ ਗੱਲਾਂ ਪਈਆਂ ਨੇ ਤੇ ਤੇਰੀਆਂ ਕਿੱਥੇ ਤੇਰੇ ਚਪੇੜਾ ਪਈਆਂ ਆਈਆਂ ਨੇ ਕਿੱਥੇ ਤੇਰੀ ਫੋਟੋਆਂ ਦੇ ਚਪੇੜਾ ਖੰਦੇ ਦੀਆਂ ਸਭ ਪਤਾ ਨੇ ਠੀਕ ਆ ਕਿ ਨਹੀਂ ਇੱਕ ਸੰਦੀਪ ਬਾਈ ਦੇ ਘਰੇ ਤੂੰ ਚੁੱਪ ਕਰਾਤਾ ਸੀਗਾ ਹੁਣ ਨਹੀਂ ਚੁੱਪ ਹੁੰਦਾ ਠੀਕ ਆ ਕਿ ਨਹੀਂ ਤੇ ਜਿਹੜਾ ਸਾਡੇ ਘਰ ਦਾ ਮਸਲਾ ਵਾ ਤੇ ਜਿਹੜਾ ਤੂੰ ਪਾਇਆ ਵੀਡੀਓ ਦੇ ਵਿੱਚ ਜਿੰਨੀ ਵਾਰ ਮਰਜ਼ੀ ਪਾ ਦੇ ਕੋਈ ਚੱਕਰ ਨਹੀਂ ਮੇਰਾ ਸਾਰਿਆਂ ਨੂੰ ਪਤਾ ਵੀ ਮੈਂ ਕਿਵੇਂ ਦਾ ਵਾਂ ਤੇ ਮੇਰਾ ਭਾਈ ਕਿਵੇਂ ਦਾ ਵਾਂ ਅਸੀਂ ਸਾਨੂੰ ਰੱਬ ਰੂਪ ਜਿਵੇਂ ਪ੍ਰਮਾਤਮਾ ਨੇ ਦਿੱਤਾ ਸੀ ਐਵੇਂ ਦੇਈਆਂ ਅਸੀਂ ਲੱਖ ਭਾਰੀ ਹੋਵਾਂਗੇ ਮੋਟੇ ਹੋਵਾਂਗੇ ਪਰ ਤੇਰੇ ਵਾਂਗੂ ਦੱਲ ਪੋਣਾ ਨਹੀਂ ਕਰਾਂਗੇ ਕਦੇ ਵੀ ਕਿਸੇ ਨੇ ਮਗਰ ਲਾ ਕੇ ਕਿਸੇ ਤੋਂ ਪੈਸੇ ਨਹੀਂ ਮੰਗਾ ਕਿਸੇ ਦੀ ਵੀਡੀਓ ਬਣਾ ਕੇ ਨਹੀਂ ਕਿਸੇ ਦਾ ਮਾਂ ਦਾ ਪੁੱਤ ਨਹੀਂ ਮਾਰਾਂਗੇ ਤੇਰੇ ਵਾਂਗੂ ਨਸ਼ੇ ਕਰਾ ਕੇ ਫੇਰ ਕੁੜੀਆਂ ਭੇਜਣੀਆਂ ਕਮਰਿਆ ਚ ਵੀਡੀਓ ਬਣਵਾਉਣੀਆਂ ਉਹਨਾਂ ਦੀਆਂ ਫੇਰ ਉਹਨੂੰ ਮੈਂਟਲੀ ਟੌਰਚਰ ਕਰਨਾ ਤੇਰੇ ਵਾਂਗੂ ਨਹੀਂ ਕਰਦੇ ਅਸੀਂ ਅਸੀਂ ਜਿੱਦ ਨਾਲ ਖੜਨਾ ਖੜਾਂਗੇ ਕੱਲ ਬੰਦੇ ਦੀ ਵੀਡੀਓ ਪਾਈ ਐ ਅੱਜ ਵੀਦ ਪ੍ਰੂਫ ਪਾਈ ਆ ਠੀਕ ਆ ਕਿ ਨਹੀਂ ਲਾਈਵ ਹੋ ਗਏ ਪਾਈ ਆ ਤੂੰ ਦੱਲਿਆ ਪਹਿਲਾਂ ਉਹਨਾਂ ਦੇ ਘਰ ਦੇ ਭੇਜਦਾ ਵੀ ਜਾ ਕੇ ਫੈਸਲਾ ਕਰ ਲੋ ਤੂੰ ਵੀ ਤਾਂ ਫੈਸਲਾ ਹੀ ਕਰਦਾ ਤੇ ਤੋ ਹੋਇਆ ਕਿ ਅੱਜ ਤੱਕ ਮੇਰੀ ਪਹਿਲੀ ਲਾਈਵ ਵੀਡੀਓ ਆ ਤੂੰ ਜਿੱਥੇ ਮੈਨਾਂ ਮਿਲਣੀ ਜਿਵੇਂ ਕਹਿੰਗਾ ਉਮੀ ਕਰਨੀ ਕੋਈ ਚੱਕਰ ਨਹੀਂ ਫੋਨ ਨੰਬਰ ਤੈਨੂੰ ਦੇ ਦੇ ਦਰਨੰਦ ਦਰਦਾ ਤਾਂ ਤੈਨੂੰ ਹੈ ਹੀ ਨਹੀਂ ਹੰਨੀ ਨੂੰ ਤਾਂ ਛੱਡ ਦੇ ਹੰਨੀ ਕੋਈ ਗੱਲ ਨਹੀਂ ਹੰਨੀ ਨੇ ਬਹੁਤ ਰੋਕਿਆ ਮੈਨੂੰ ਵੀ ਤੂੰ ਲਾਈਵ ਨਹੀਂ ਹੋਣਾ ਇਹ ਭੋਂਗ ਦਾ ਭੋਂਕੀ ਜਾਵੇ ਪਰ ਕਿਉਂ ਦੇ ਤੋਸ ਵਾਲਿਆ ਡਰੀ ਜਾ ਨਾ ਤੂੰ ਕਿੱਡਾ ਕੋ ਬਦਮਾਸ਼ ਲੁਧਿਆਣੇ ਦਾ ਤੇਰੀ ਛਤਰਖਾਂਦੇ ਦੀ ਵੀਡੀਓ ਮੇਰੇ ਕੋਲ ਆ ਤੈਨੂੰ ਤੂੰ ਕਹਿੰਦਾ ਲੁਧਿਆਣ ਦਰਾਹੇ ਚ ਇੱਕ ਬੰਦਾ ਤੇਰੇ ਗਵਾਂਡ ਦੇ ਵਿੱਚ ਤੈਨੂੰ ਵੀਡੀਓ ਤੇਰੇ ਭਾਈ ਤੇਰੇ ਬੋਲੇ ਨੇ ਉਹ ਸਾਡੇ ਕੋਲ ਵੀਡੀਓ ਰਪੀਆਂ ਨੇ ਵੀ ਮੈਨੂੰ ਬੁਲਾ ਕੇ ਕਿਵੇਂ ਸਮਝਾਇਆ ਵੀ ਆਪਣੇ ਭਰਾ ਨੂੰ ਪਰੇ ਕਰ ਲੋ ਕਿਚੜ ਚ ਜਾਂਦੇ ਪਿਓ ਫਸੋਂਗੇ ਕਿਚੜ ਚ ਜਾਂਦੇ ਪਿਓ ਫਸੋਂਗੇ ਠੀਕ ਆ ਕਿ ਨਹੀਂ ਫਸ ਗਏ ਅੱਜ ਪਤਾ ਲੱਗ ਗਿਆ ਮਹੀਨਾ ਹੋ ਗਿਆ ਤੂੰ ਆਹੀ ਕੁਝ ਘਰ ਦੇ ਵਿੱਚ ਸਾਡੇ ਕਰੀ ਜਾਂਦਾ ਮੈਂ ਪਾ ਦੂੰ ਪਾ ਦੇ ਵੀਡੀਓ ਜਿਹੜੀ ਹੈਗੀ ਤੇਰੇ ਕੋਲ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ ਮੈਂ ਨਹੀਂ ਘਰੋਂ ਦਾ ਉਹੀ ਘਰ ਚ ਅੱਜ ਵੀ ਬੈਠਾ ਇੱਥੀ ਕੋਠੇ ਭਰਾ ਰਹਿਵਾਂਗੇ ਤੇਰੇ ਦਲਿਆਂ ਕਰਕੇ ਨਾ ਘਰ ਛੱਡੇ ਨੇ ਨਾ ਛੱਡਣੇ ਨੇ ਪਿਓ ਤੋਂ ਬਾਅਦ ਇਹੀ ਗੱਲ ਸਿੱਖੀ ਸੀ ਭਰਾ ਹਾਂ ਨੇ ਇਕੱਠੇ ਰਹਿਣਾ ਇਕੱਠੀ ਰਹਿਣੇ ਆ ਲੱਖ ਤੇਰੇ ਵਰਗੇ ਫੁੱਦੂ ਬੰਦੇ ਆਏ ਨੇ ਪਰ ਅਸੀਂ ਨਹੀਂ ਪਿੱਛੇ ਹਟੇ ਨਾ ਹਟਣਾ ਕਦੇ ਕਿਉਂਕਿ ਤੇਰੇ ਵਰਗੇ ਦੱਲੇ ਬਥੇਰੇ ਤੋੜਨ ਨੂੰ ਮਿਲਣਗੇ ਜੇ ਤੇਰ ਨਾਲ ਕੰਮ ਚ ਸਾਥ ਨਹੀਂ ਦਿੱਤਾ ਤੈਨੂੰ ਕੰਮ ਨਹੀਂ ਨਹੀਂ ਤੇ ਨਾ ਮਲਾਇਆ ਤੂੰ ਕਹਿੰਦਾ ਪਾਰਟਨਰਸ਼ਿਪ ਕਰ ਲਾ ਕਿਉਂ ਕਰੀਏ ਤੇਰ ਨਾਲ ਪਾਰਟਨਰਸ਼ਿਪ ਹੈ ਤੈਨ ਨਾਲ ਪਾਰਟਨਰਸ਼ਿਪ ਤੋਂ ਬਿਨਾਂ ਹੀ ਅਸੀਂ ਪਛਤਾਨੇ ਪਏ ਆ ਜੇ ਕੱਲ ਕੰਮ ਖੋਲ ਲੰਦਾ ਮੇਰਾ ਸ਼ੁਕਰ ਪਰਮਾਤਮਾ ਦਾ ਤੇਰਾ ਭਰਾ ਨੇ ਕੰਮ ਨਹੀਂ ਤੇਰ ਨਾਲ ਖੋਲ ਲਿਆ ਉਹ ਤਾਂ ਰੋਜ਼ ਖੂਨ ਦੇ ਅੰਸੂ ਲੈ ਕੇ ਸੌਂਦਾ ਖੂਨ ਦੇ ਅੰਸੂ ਵੀ ਤੇ ਤੇਰ ਨਾਲ ਪਾਰਟਨਰਸ਼ਿਪ ਕਰ ਲੈਂਦਾ ਮੇਰਾ ਪੁਰਾ ਸਾਰੇ ਵੀਡੀਓ ਨੂੰ ਸ਼ੇਅਰ ਟੈਗ ਕਰਕੇ ਪਾ ਦੋ ਕੋਈ ਚੱਕਰ ਨਹੀਂ ਹੋਏਗਾ ਤੇਨ ਨਾਲ ਕਦੇ ਕਾਦੀ ਪਾਰਟਨਰਸ਼ਿਪ ਕਰੀਏ ਤੂੰ ਜੈਲ ਸੀ ਤੈਨੂੰ ਜੈਲ ਸੀ ਲੋਕਾਂ ਵੱਲੋਂ ਤੇਰੀ ਵੀਡੀਓ ਬਣਾ ਕੇ ਮੈਂ ਸ਼ੇਅਰ ਕਰੂੰਗਾ ਹੁਣ ਠੀਕ ਹੈ ਕਿ ਨਹੀਂ ਵੀ ਕਿਵੇਂ ਜੈਲ ਸੀ ਤੂੰ ਕਰਦਾ ਸਾਡੇ ਕੰਮ ਤੂੰ ਕਿਵੇਂ ਤੂੰ ਕਲਪਨਾ ਆ ਕਰਤਾ 750 ਲਿਆ ਕੇ 800 ਪਾਤਾ ਉਹ ਐਵੇਂ ਨਹੀਂ ਕੰਮ ਚੱਲਦੇ ਹੁੰਦੇ ਠੀਕ ਹੈ ਕਿ ਨਹੀਂ ਪਾਲਾ 750 ਨਹੀਂ ਪਾਲਾ ਪਹਿਲਾਂ ਜਿਨ੍ਹਾਂ ਦੇ ਪੈਸੇ ਦੇਣੇ ਉਹਨਾਂ ਨੂੰ ਦੇ ਲਾ ਰਾਖੇ ਉਹਨਾਂ ਦੀ ਕੰਨ ਪੱਡੀ ਤੇ 5-5 ਲੱਖ ਰੁਪਇਆ ਥੱਲੇ ਲਾ ਕੇ ਤੇ ਤੂੰ ਰਾਜਾ ਬਣਦਾ ਫਿਰਦਾ ਲੁਧਿਆਣੇ ਦਾ ਠੀਕ ਆ ਕਿ ਨਹੀਂ ਆੜਤੀਆ ਵੀ ਮੂਰੇ ਕਰ ਦੂ ਜਿਨ੍ਹਾਂ ਦੇ ਤੂੰ ਪੈਸੇ ਦੇਣੇ ਨੇ ਸਾਰਿਆਂ ਨੂੰ ਮੂਰੇ ਕਰ ਦੂ ਤੇਰੀ ਵੀਡੀਓ ਲੁਧਿਆਣੇ ਚ ਹੁਣ ਟੈਨਸ਼ਨ ਨਾ ਲੈ ਹੁਣ ਮੈਂ ਦੇਖੀ ਤੇ ਕਿਵੇਂ ਵੀਡੀਓ ਅੱਗੇ ਲੈ ਕੇ ਆਉਂਦਾ ਆ ਵੀਡੀਓ ਵੱਤ ਤੋਂ ਵੱਤ ਵਾਇਰਲ ਕਰ ਦੋ ਮੇਰੀ ਉਹ ਤੱਕ ਪਹੁੰਚਾ ਦਿਓ ਕੋਈ ਚੱਕਰ ਹੀ ਨਹੀਂ ਗਾ ਆ ਬੈਠਾ ਤੁਹਾਡਾ ਭਰਾ ਛੋਟਾ ਐਨੇ 5 6 ਜਾਣਿਆਂ ਦੇ ਪੈਸੇ ਲੁਧਿਆਣੇ ਮਾਰੇ ਨੇ ਕੰਮ ਕਰੋੜਾ ਦਾ ਹਾਲੇ ਮੰਗਤਿਆਂ ਵਾਂਗੂ ਤੂੰ ਤਾਂ ਲੱਖ ਲੱਖ ਰੁਪਏ ਲੈ ਕੇ ਅਗਲੇ ਤੇ 5 5 ਲੱਖ ਥੱਲੇ ਲਾ ਦੋ ਨਾ ਫਿਰ ਧਮਕਾਨਾ ਫਿਰਦਾ ਮੈਂ ਨਹੀਂ ਦੇਣੇ ਪੈਸੇ ਮੇ ਕਰ ਲੋ ਜਿਹੜਾ ਕੋਈ ਕਰਨਾ ਹੋ ਤੇਰੇ ਕੋਲ ਆਂਦਾ ਕੀ ਆ ਤੈਨੂੰ ਕੁਛ ਨਹੀਂ ਆਉਂਦਾ ਆਹੀ ਕੁਛ ਆਉਂਦਾ ਜਾ ਕਿਸੇ ਦੀ ਵੀਡੀਓ ਬਣਾ ਲੈਣਾ ਉਤੋਂ ਪੈਸੇ ਮੰਗਣ ਲਿਆਣਾ ਸਾਨੂੰ ਦੱਲ ਪੁਣੇ ਨਹੀਂ ਆਉਦੇ ਅਸੀਂ ਸਿੱਧੇ ਚੱਲਦੇ ਸਿੱਧੇ ਚੱਲਾਂਗੇ ਠੀਕ ਆ ਕਿ ਨਹੀਂ ਜਿਵੇਂ ਦੇ ਹੈਗੇ ਬਿਨਾ ਮੋਛ ਤੋਂ ਬਿਨਾ ਦਾੜੀ ਤੋਂ ਐਮੀ ਠੀਕ ਆ ਤੇਰੇ ਮੰਗੂ ਨਹੀਂ ਹੈਗੇ ਆਪਣੇ ਭਰਾ ਦੇ ਘਰੇ ਕਲੇਸ਼ ਪਾ ਕੇ ਉਹਦਾ ਉਹਦਾ ਤਲਾਕ ਕਰਾਤਾ ਤੈਨੂੰ ਥੱਲੇ ਕੋਈ ਨਹੀਂ ਲੁਧਿਆਣਾ ਚ ਪੁੱਛਦਾ ਠੀਕ ਆ ਕਿ ਨਹੀਂ ਜਿਹੜੇ ਗਰੁੱਪ ਨਾਲ ਤੂੰ ਹੈਗਾ ਨਾ ਬਾਈ ਦੀ ਇੱਜ਼ਤ ਕਰਦੇ ਇੱਜ਼ਤ ਕਰਦੇ ਰਹਾਂਗੇ ਸੰਦੀਪ ਬਾਈ ਦੀ ਉਹਨੇ ਪਰਿਵਾਰ ਬਣਾਉਣ ਲਈ ਦੁਬਾਰਾ ਤੁਹਾਨੂੰ ਘਰੇ ਭੇਜਿਆ ਸੀਗਾ ਪਰ ਤੇਰੇ ਦੱਲੇ ਨੇ ਇੱਕ ਵੀਡੀਓ ਬਣਾ ਐਵੇਂ ਦੀ ਬਣਾ ਲਈ ਉਹਨੂੰ ਤੁਹਾਨੂੰ ਟਾਰਗੇਟ ਹੀ ਕਰਦਾ ਰਿਹਾ ਭੈਣ ਜੋ 5 ਮਹੀਨੇ ਹੋ ਗਏ ਤੈਨੂੰ ਦੇਖਦੇ ਨੂੰ ਆਹੀ ਕੁਛ ਪਾ ਦੂੰ ਪਾ ਦੇ ਜਿਹੜੀ ਬੁੰਡ ਮਰਾਉਣੀ ਮਰਾਲਾ ਓਏ ਵੀਡੀਓ ਪਾ ਦੂ ਵੀਡੀਓ ਪਾ ਦੂ ਪਾਦੀ ਜਿਹੜੀ ਪਾਉਣੀ ਹੈ ਵੀਡੀਓ ਤੂੰ ਕਿਤੇ ਨਹੀਂ ਮੈਂ ਘਬਰਾਉਂਦਾ ਜਦ ਬੰਦਾ ਗਲਤ ਹੀ ਨਹੀਂ ਤੇਰੇ ਵਰਗਾ ਭੈਣ ਚ ਰੋਈ ਸ਼ੁਰੂ ਹੋ ਜਾਊਗਾ ਵੀਡੀਓ ਪਾ ਦੂ ਆ ਕਰ ਦੂ ਉਹ ਕਰ ਦੂ ਤੂੰ ਕਰ ਲਈ ਜਿਹੜਾ ਕੁਝ ਕਰਨਾ ਤੇ ਤਾ ਹੁੰਦਾ ਠੀਕ ਹੈ ਕਿ ਨਹੀਂ ਅਸੀਂ ਕਰਤਾ ਜਿਹੜਾ ਕੋਈ ਕਰਨਾ ਸੀਗਾ ਟੱਟੀਆਂ ਲੱਗ ਜਾਂਦੀਆਂ ਨੇ ਫੇਰ ਤੈਨੂੰ ਟੱਟੀਆਂ ਦੇਦੇ ਛੰਦੀਪਾਈ ਜੀ ਫੋਨ ਮਾਰੋ ਹੰਦੀਪੀਤ ਜੀ ਨੇ ਐ ਕਰਤਾ ਛੰਦੀਪਾਈ ਜੀ ਫੋਨ ਮਾਰ ਦੋ ਤੇ ਉਹ ਤੇਰੇ ਤੇ ਦਮ ਨਹੀਂ ਲਾ ਫੋਨ ਪੜਿਆ ਨੂੰ ਅਨੰਬਰ ਦਿੱਤਾ ਦੁਬਾਰਾ ਦਿਨਾ 8083893 ਸੁਣ ਲਾ ਦੁਬਾਰਾ ਲਾਲੀ ਫੋਨ ਜਦੋਂ ਮਰਜੀ ਜਿੱਥੇ ਕਹਿੰਗੇ ਉੱਥੇ ਮਿਲਣੀ ਦੁਕਾਨ ਦੇ ਮੁੰਡੇ ਦੇ ਧਮਕੀਆਂ ਮਾਰਦਾ ਫਿਰਦਾ ਚੱਕ ਕੇ ਪੰਜ ਲੋਂਡੇ ਨਾਲ ਆ ਗਿਆ ਮੈਨੂੰ ਮਾਰੀ ਫੋਨ ਜਿਹੜਾ ਤੂੰ ਕਰਨਾ ਕਰ ਲਈ ਓਏ ਰੋਜੀ ਭੈਣ ਚੋ ਲਾਈਵ ਹੋ ਕੇ ਸਾਲਾ ਬਾਂਦਰ ਬੂਥੀ ਤੁਸੀਂ ਇਹ ਜੀ ਤੁਸੀਂ ਜਪਾਨੂ ਜੀ ਤੁਸੀਂ ਕੱਛੂ ਜੀ ਤੂੰ ਭੈਣ ਚ ਦਾ ਰਾਂਝਾ ਜਮੇ ਮਾਂ ਨੇ ਬਾਂਦਰ ਵਰਗੀ ਤੇਰੀ ਬੂਥੀ ਨਹੀਂ ਸਾਲਿਆ ਤੂੰ ਸਾਨੂੰ ਦੱਸੇਂਗਾ ਵੀ ਕੀ ਹੁੰਦਾ ਵਾ ਮਰ ਗਏ ਭੈਣ ਚ ਉਹ ਤੇਰੇ ਤੋਂ ਹੀ ਲਾਣ ਤਾਂ ਪਉਣ ਤੋਂ ਪਹਿਲਾਂ ਅੱਜ ਮੇਰੀ ਲਾਈਵ ਇੱਥੇ ਹੀ ਖਤਮ ਸਣੇ ਸਬੂਤ ਸਣੇ ਇਹਦੀਆਂ ਫੋਟੋਆਂ ਲੈ ਕੇ ਆਉਂਗਾ ਤੇ ਚਾਂਡੇ ਪੈਂਦੇ ਦੀਆਂ ਇਹਦੀਆਂ ਵੀਡੀਓ ਲੈ ਕੇ ਆਉਂਗਾ ਹੁਣ ਦੇਖਿਓ ਮੈਂ ਪਾਉਂਗਾ ਆਪਣੇ ਪੇਜ ਤੋਂ ਤੁਸੀਂ ਇਹਨੂੰ ਨਾਲ ਵੇਨੇ ਮੈਨੂੰ ਡਿਲੀਟ ਕਰਤਾ ਰਾਤੀ ਇੱਕ ਮੈਸੀ ਕੀਤਾ ਇਹਨੇ ਮੈਨੂੰ ਆਪਣੇ ਤੋਂ ਉਥੋਂ ਪੇ ਤੋਂ ਹੀ ਬਲੌਗ ਮਾਰਤਾ ਬਾ ਚੋਦੇ ਬਲੌਗ ਮਾਰ ਕੇ ਹੁਣ ਮੈਂ ਟੈਗ ਕਿਵੇਂ ਟੈਗ ਤੈਨੂੰ ਕਰਨਗੇ ਹੁਣ ਸਾਰੇ ਜਿਹੜੇ ਵੀਡੀਓ ਦੇਖਦੇ ਪਏ ਨੇ ਜਿਨੇ ਸਵਾਦ ਲੈਣਾ ਉਹ ਸਵਾਦ ਵੀ ਲਵੇ ਕੋਈ ਚੱਕਰ ਹੀ ਨਹੀਂ ਗਾ ਦੁਨੀਆ ਬੈਠੀ ਸਵਾਦ ਲੈਣ ਨੂੰ ਆ ਪਰ ਆਪਣੇ ਜੋ ਦਿਲ ਚ ਸੀ ਤੈਨੂੰ ਕਹਿਤਾ ਤੈਨੂੰ ਨੰਬਰ ਵੀ ਦੇਤਾ ਜਿੱਥੇ ਮਿਲਣਾ ਉਥੇ ਮਿਲਨੀ ਜਿਵੇਂ ਚੱਲਣਾ ਉੱਥੇ ਚੱਲ ਸਾਡੀ ਲਾਸਟ ਵੀਡੀਓ ਆ ਜੀ ਭੋਂਗ ਭੋਂਗ ਕੇ ਸਾਰਾ ਕੁਝ ਸਾਡੀ ਲਾਸਟ ਆ ਜੀ ਅੱਜ ਜਿਹੜੇ ਆਣਾ ਓਏ ਤੂੰ ਵੀ ਨਾਲ ਆ ਜੀ